ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੂਰਵ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਨਗਰ ਕੀਰਤਨ ਨਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੂਰਵ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਕਾਸ਼ ਅਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਨਗਰ ਕੀਰਤਨ ਸਜਾਇਆ ਗਿਆ ਜਿਸ ਵਿੱਚ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਨੇ ਸ਼੍ਰੋਮਣੀ ਕਮੇਟੀ ਜਰਨਲ ਸਕੱਤਰ ਸਮੇਤ ਪੰਤਕ ਸ਼ਖਸੀਤਾ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਮੈਂਬਰਾਂ ਅਧਿਕਾਰੀਆਂ ਤੇ ਸਭਾ ਸੁਸਾਇਟੀ ਦੇ ਨੁਮਾਇੰਦਿਆਂ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਸ਼ામੂਲੀਅਤ ਕਰਕੇ ਗੁਰੂ ਸਾਹਿਬ ਨੂੰ ਸ਼ਰਧਾ ਤੇ ਸਤਿਕਾਰ ਪੇਟ ਕੀਤਾ ਇਸ ਮੌਕੇ ਗੱਤਕਾ ਪਾਰਟੀ ਨੇ ਸਿੱਖ ਜੱਜਗੂ ਕਲਾ ਦਾ ਪ੍ਰਗਟਾਵਾ ਕੀਤਾ ਤੇ ਬੈਂਡ ਪਾਰਟੀਆਂ ਨੇ ਮਨਮੋਹਕ ਤੁਨਾ ਨਾਲ ਨਗਰ ਕੀਰਤਨ ਦੀ ਸ਼ੋਭਾ ਵਧਾਈ ਇਸ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਅਤੇ ਐਸਜੀਪੀਸੀ ਮੈਂਬਰ ਮਨਜੀਤ ਸਿੰਘ ਸੰਗਤਾਂ ਨੂੰ ਨਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦਿਆਂ ਕਿਹਾ ਕਿ ਨਵੇਂ ਪਾਤਸ਼ਾਹ ਹੀ ਦਾ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਧਰਮ ਦੀ ਰਖਵਾਲੀ ਦੀ ਉਦਾਹਰਣ ਹੈ ਉਹਨਾਂ ਸੰਗਤ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸਾਏ ਮਾਰਗ ਤੇ ਚੱਲਣ ਦੀ ਅਪੀਲ ਕੀਤੀ ਇਹ ਨਗਰ ਕੀਰਤਨ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸੰਪੰਨ ਹੋਇਆ ਇਹ ਤੰਤਨਾ ਸ਼ਿਖਰ ਤੇਗਪਾਤਰ ਪਾਸ਼ਾ ਜਿਨ੍ਹਾਂ ਦਾ ਪ੍ਰਕਾਸ਼ ਉਤਸਵ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੇ ਸੰਗਤਾਂ ਦੇ ਸਹਿਯੋਗ ਨਾਲ ਉਹ ਹਰ ਸਾਲ ਦੀ ਤਰ੍ਹਾਂ ਜਿੱਤਨਾ ਮਨਾਇਆ ਜਾਂਦਾ ਬਣਾਇਆ ਜਾ ਰਿਹਾ। ਤੋਂ ਮੈਂ ਸਾਰੇ ਸੰਗਤਾਂ ਨੂੰ ਵਧਾਈ ਦੇਣਾ ਚਾਹਨਾ ਜਿੱਥੋਂ ਤੱਕ ਗੁਰੂ ਤੇਗਪਾਤਰ ਪਾਸ਼ਾ ਜੀ ਦਾ ਸਬੰਧ ਹੈ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਦਿੱਲੀ ਦਰਬਾਰ ਦੇ ਵਿੱਚ ਜਾ ਕੇ ਗੁਰਦਰਾ ਸ਼ੀਸ਼ਗੰਜ ਸਾਹਿਬ ਜਦੋਂ ਹਿੰਦੁਸਤਾਨ ਵਿੱਚ ਤਿਰੰਦਾ ਵੀ ਪਰ ਨਹੀਂ ਸੀ ਮਾਰ ਸਕਦਾ ਔਰ ਹਿੰਦੂ ਕੋਈ ਤਰਹੀ ਹੀ ਜੀਣ ਸਕਦਾ ਦਸਤਾਰ ਨਹੀਂ ਸੀ ਬਨ ਸਕਦਾ ਚੰਗੀ ਰੋਟੀ ਨਹੀਂ ਖਾ ਸਕਦਾ ਚੰਗਾ ਰਹਿਣ ਸਹਿਣ ਨਹੀਂ ਸੀ ਉਹਦਾ ਹੋਂਦ ਦੀ ਮੁਗਲ ਹਕੂਮਤ ਹੋ ਗਈ ਤਾਂ ਉਹਨਾਂ ਦਾ ਧਰਮ ਰੋੜਦਾ ਜਾਂਦਾ ਸੀ ਤੇ ਪਟਤਾਂ ਨੇ ਆਣ ਕੇ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਸੀ ਸਾਡਾ ਧਰਮ ਰੋੜਦਾ ਜਾਂਦਾ ਤਾਂ ਉਹਨਾਂ ਨੇ ਦਿੱਲੀ ਜਾ ਕੇ ਤਿਲਕ ਜੰਨੂ ਰਾਖਾ ਪ੍ਰਪਤਾਕਾ ਜਿਹਨੋਂ ਬੜੋ ਕਲੂਮਾ ਸਾਕਾ ਉਹਨਾਂ ਸ਼ਹੀਦੀ ਦਾ ਜਾਮ ਪੀਤਾ ਔਰ ਹਿੰਦੂ ਧਰਮ ਦੀ ਰਾਖੀ ਕੀਤੀ ਔਰ ਹਿੰਦੀ ਚਾਦਰ ਬਣੇ ਔਰ ਸਾਰੀ ਮਨੁੱਖਤਾ ਵਾਸਤੇ ਉਹਨਾਂ ਨੇ ਜਿਹੜੀ ਸ਼ੀਸ਼ੀ ਸੀ ਔਰ ਮੈਂ ਹਿੰਦੁਸਤਾਨ ਦੇ ਲੋਕਾਂ ਨੂੰ ਹਿੰਦੁਸਤਾਨ ਦੇ ਜਿਹੜੇ ਰਾਜ ਕਰਨ ਵਾਲੇ ਲੋਕ ਆ ਉਹਨਾਂ ਨੂੰ ਕਹਿਣਾ ਚਾਹੁੰਦਾ ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਨਾ ਦਿੰਦੇ ਤੇ ਅੱਜ ਦਿੱਲੀ ਦਾ ਜਿਹੜਾ ਤਖਤ ਆ ਇਹ ਕੈਰਾਂ ਕੋਲੇ ਹੁੰਦਾ ਸੀ ਔਰ ਇਹਨਾਂ ਕੋਲੇ ਨਹੀਂ ਸੀ ਹੁੰਦਾ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਸਾਰਾ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਦਸਾਨ ਜਿਹੜਾ ਉਹ ਮੰਨਣਾ ਚਾਹੀਦਾ ਕਿ ਨਾਮ ਦੇ ਨਾਲ ਉਹਨਾਂ ਦੇ ਗੁਰਪੁਰਬ ਉਹਨਾਂ ਦੇ ਸ਼ਹੀਦੀ ਪੁਰਬ ਉਹਨਾਂ ਦੇ ਪ੍ਰਕਾਸ਼ ਪੁਰਬ ਉਹਨਾਂ ਦੀਆਂ ਸਖਿਆਵਾਂ ਸਾਰੇ ਹਿੰਦੁਸਤਾਨ ਵਿੱਚ ਸਾਰੇ ਸੰਸਾਰ 'ਚ ਹਲਾਉਣੀਆਂ ਚਾਹੀਦੀਆਂ ਨੇ ਕਿਉਂਕਿ ਪਤਾ ਲੱਗੇ ਲੋਕਾਂ ਨੂੰ ਕਿ ਕਿੱਡੀ ਵਰਤੇ ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਾ ਕੇ ਦਿੱਲੀ ਚਾਂਦਨੀ ਚੌਕ ਤੇ ਦਿੱਤੀ ਸੀ। ਉਹ ਉਹਨਾਂ ਦਾ ਪ੍ਰਕਾਸ਼ ਉਸ ਤੋਂ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਸ਼ਾ ਜਿਨ੍ਹਾਂ ਨੇ ਸਾਰਾ ਇਹ ਸਰਬੰਸਪਰਿਵਾਰ ਕੇ ਤੇ ਸਾਡੇ ਲਈ ਹੱਥ ਕਰਕੇ ਕਿਹਾ ਅਸੀਂ ਇਨ ਪੁੱਤਰਨ ਕੇ ਸੀਸ ਪਰ ਵਾਰ ਦਿੱਏ ਸਤਚਾਰ ਚਾਰ ਮੂਹੇ ਤੋਂ ਕਿਆ ਭਇਆ ਜੀਤ ਕਈ ਹਜ਼ਾਰ ਉਹਨਾਂ ਨੇ ਸਾਨੂੰ ਆਪਣਾ ਰੂਪ ਬਣਾਇਆ ਹੈ। ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹੋ ਕੋ ਨਵਾਸ ਜਾਵਲਾ ਖਾਲਸਾ ਰਹਿ ਨਿਆਰਾ ਕਾਬਲਾ 23 ਦਿਓ ਮੈਂ ਸਾਰਾ ਉਹਨਾਂ ਕਹਿਆ ਸੀ ਖਾਲਸੇ ਸਜੋ ਔਰ ਅੰਮ੍ਰਿਤਧਾਰੀ ਹੋਵੋ ਲੰਗਪੁਰ ਸਾਹਿਬ ਦੇ ਵਾਸੀ ਬਣੋ ਔਰ ਸਾਰੇ ਪਰਿਵਾਰ ਜਿਹੜੇ ਆ ਉਹ ਗੁਰੂ ਨਾਲ ਜੋੜਨ ਪੰਜ ਬਾਣੀਆਂ ਸਿਰ ਤੇ ਦਸਤਾਰ ਕੜਾ ਕੰਗਾ ਕਿਰਪਾਨ ਇਹ ਸਾਰਾ ਕੁਝ ਖਾਲਸਾ ਜਿਹੜਾ ਉਹ ਪਹਿਨਿਆ ਉਹਦੇ ਵੱਖਰੀ ਦਿੱਖ ਦਿੱਤੀ ਵੱਖਰੀ ਪਛਾਣ ਸਾਨੂੰ ਗੁਰੂ ਨੇ ਦਿੱਤੀ ਸੀ ਉਹ ਪਛਾਣ ਅੱਜ ਸਾਡੇ ਨੌਜਵਾਨ ਜਿਹੜੇ ਆ ਉਹ ਕਈ ਵਾਰ ਗਲਤ ਪਾਸੇ ਤੁਰ ਕੇ ਪਛਾਣ ਨੂੰ ਗਵਾ ਰਹੇ ਆ ਮੈਂ ਉਹਨਾਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਜਿਹੜਾ ਆਪਣੀ ਪਛਾਣ ਗਵਾ ਲੇ ਜਿਹੜਾ ਆਪਣੇ ਪਿਓ ਨੂੰ ਭੁੱਲ ਜਾਏ ਜਿਹੜਾ ਆਪਣੀ ਵਿਰਾਸਤ ਨੂੰ ਭੁੱਲ ਜਾਏ ਔਰ ਜਿਹੜਾ ਰਸਤੇ ਤੋਂ ਲੱਟ ਜਾਵੇ ਉਹ ਕਦੇ ਕਾਮਯਾਬੀ ਹਾਸਲ ਨਹੀਂ ਕਰ ਸਕਦਾ ਔਰ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਮੁੜ ਕੇ ਆਪਣੇ ਪੰਥ ਦੀ ਜਿਹੜੀ ਮੁੱਖ ਧਾਰਾ ਹੈ ਉਹਦੇ ਸ਼ਾਮਲ ਹੋਣ ਗਾੜੀ ਰੱਖਣ ਏਸ ਰੱਖਣ ਦਸਤਾਰ ਰੱਖਣ ਆ ਕਾਤਰੇ ਕਰਪਾਰਾ ਰੱਖਣ ਕੜਾ ਰੱਖਣ ਸ਼ੇਰਾ ਰੱਖਣ ਔਰ ਪੰਜ ਪਵਾਨੀਆਂ ਜਿਹੜੀਆਂ ਪੜਨ ਤੇ ਸ਼੍ਰੀ ਅਨੰਤਪੁਰ ਸਾਹਿਬ ਦੇ ਵਾਸੀ ਪੜਨ ਇਹੋ ਅੱਜ ਦਾ ਗੁਰੂ ਤੇਗਪਾਤ ਜੀ ਦਾ ਜਿਹੜਾ ਸੰਦੇਸ਼ ਹੈ ਇਹ ਸਾਰੇ ਸੰਸਾਰ ਦੇ ਲੋਕਾਂ ਨੂੰ ਮੈਂ ਕਹਿਣਾ ਚਾਹਣਾ ਜਿੱਥੇ-ਜਿੱਥੇ ਵੀ ਕੋਈ ਬੈਠਾ ਉੱਥੇ ਇਹਨਾਂ ਦੇ ਨਗਰ ਕੀਰਤਨ ਸਜਾਈਏ ਉਹਨਾਂ ਦੇ ਜਿਹੜਾ ਆਪਣਾ ਪ੍ਰਕਾਸ਼ ਉਸ ਤੋਂ ਉਹ ਬਨਾਈਏ ਔਰ ਘਰ-ਘਰ ਆਪਾਂ ਨੂੰ ਆਏ ਦੇਵੇ ਤੇ ਉਹਨਾਂ ਦੀ ਜਿਹੜੀ ਕੀ ਸੀ ਵਿਚਾਰਧਾਰਾ ਦੀ ਰੋਸ਼ਨੀ ਜਿਹੜੀ ਆ ਉਹ ਆਪਣੇ ਮਨ ਮੰਦਰ ਚ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਸਤਾਂਤ ਸਿੰਘੁਰ ਦੇਗਵਾ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਤ ਸਤਕਲ ਸਿੰਘ ਹਰਮੰਦਰ ਸਾਹਿਬ ਵੱਲੋਂ ਸ੍ਰੀ ਅਕਾਲ ਪੁਰਖ ਸਾਹਿਬ ਤੋਂ ਪੰਜ ਪੈਰਾ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਧ ਸੰਗਤਾਂ ਨੇ ਇਹ ਸਹੀ 12 ਵਜੇ ਸ੍ਰੀ ਅਕਾਲ ਪੁਰਖ ਜੀ ਦੇ ਵਿਸ਼ਾਲ ਨਗਰ ਕੀਰਤਨ ਆਰੰਭ ਹੋਇਆ ਜੋ ਕਿ ਵੱਖ-ਵੱਖ ਵਿਜਾਰਾਂ ਤੋਂ ਵੱਖ-ਵੱਖ ਚੌਂਕਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਗੁਰਦਰਾ ਗੁਰੂ ਕੇ ਮੈਲ ਜਿੱਤੇ ਸ੍ਰੀ ਗੁਰਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਅਸਥਾਨ ਉਸ ਜਗ੍ਹਾ ਤੇ ਨਗਰ ਕੀਰਤਨ ਦੀ ਸਮਾਪਤੀ ਲਗਭਗ 3:30 ਵਜੇ ਹੋਣੀ ਆ ਤੇ ਬਹੁਤ ਸਾਰੀਆਂ ਸੰਗਤਾਂ ਇਸ ਨਗਰ ਕੀਰਤਨ ਵਿੱਚ ਆਪਣੀਆਂ ਸਮੂਲੀਅਤ ਕਰ ਰਹੀਆਂ ਨੇ ਬਹੁਤ ਸਾਰੀਆਂ ਸੰਗਤਾਂ ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਸੁਭਾਵਾਂ ਨਿਭਾ ਰਹੀਆਂ ਨੇ ਸਤਿਗੁਰਾਂ ਸ੍ਰੀ ਹਰਮੰਦਰ ਸਾਹਿਬ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੈਂ ਸਭਾ ਇਹਨਾਂ ਨੂੰ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਜਇਕਪਾਤਰ ਸਾਹਿਬ ਜੀ ਮਹਾਰਾਜ ਜੀ ਦਾ ਅਗਿਆ 55 ਜਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਅਤੇ ਸਤਕੰਠ ਸ੍ਰੀ ਹਰਮੰਦਰ ਸਾਹਿਬ ਜੀ ਵੱਲੋਂ ਪਾਵਨ ਪੁਰਕਰਨ ਨਗਰ ਕੀਰਤਨ ਅਸੀਆ ਕਾਲਕਾ ਸਾਹਿਬ ਜੀ ਤੋਂ ਪ੍ਰਾਰੰਭ ਹੋ ਰਿਹਾ ਹੈ ਜਿਨ੍ਹਾਂ ਦੀ ਸਮਾਪਤੀ ਗੁਰਦੁਆਰਾ ਪ੍ਰਕਾਸ਼ ਸਥਾਨ ਗੁਰੂ ਕੇ ਮਹਿਲ ਉਸਤਾਨ ਤੇ ਹੋਣੀ ਹੈ ਸਮੁਤਿਆ ਸੰਗਤਾਂ ਨੂੰ ਧੰਨ ਸਤਿਗੁਰੂ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਨਮ ਦਿਹਾੜੇ ਬਹੁਤ ਬਹੁਤ ਵਧਾਈਆਂ ਹੋਣ ਸਮੁਤਿਆ ਸੰਗਤਾਂ 29 ਤਰੀਕ ਨੂੰ ਪ੍ਰਕਾਸ਼ ਧਾਨ ਦੁਰਦਰਾ ਗੁਰੂ ਕੇ ਮਹਿਲ ਸਾਹਿਬ ਉਹਦੇ ਦਰਸ਼ਨ ਦੀਦਾਰ ਕਰਕੇ ਸਤਿਗੁਰੂ ਧੰਨ ਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇਗ ਬਹਾਦਰ ਸਿਮਰੇ ਆ ਘਰ ਨੌਣੇ ਤੇ ਆਵਾ ਥਾਏ ਸਭ ਥਾਈ ਹੋਏ ਸਾਤ ਤਰਾਂ ਦੇ ਚਰਨ ਪਰਸਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੇਡ ਪੰਜਾਬੀ ਟੀਵੀ ਲਈ ਨਰਿੰਦਰ ਸਿੱਠੀ ਅੰਮ੍ਰਿਤਸਰ